ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਢਿਲਵਾਂ ਕਲਾਂ, ਇਹ ਪਿੰਡ ਕੋਟਕਪੂਰਾ ਤਹਿਸੀਲ ਤੇ ਫਰੀਦਕੋਟ ਜ਼ਿਲ੍ਹੇ ਦਾ ਹੈ। ਕੋਟਕਪੂਰੇ ਤੋਂ ਇਹ ਨਾਲ ਦਾ ਪਿੰਡ ਦੋਸਤੋ ਤਿੰਨ ਕਿਲੋਮੀਟਰ ਇਹ ਪਿੰਡ ਹੋਊਗਾ ਕੋਟਕਪੂਰੇ ਤੋਂ। ਢਿਲਵਾਂ ਕਲਾਂ ਚੋਂ ਵੀਡੀਓ ਬਣਾ ਰਹੇ ਆ ਤੇ ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ, ਬਾਈ ਵਪਾਰ ਦਾ ਕੰਮ ਕਰਦਾ ਹੈ। ਇਹਦੇ ਕੋਲ ਗਾਵਾਂ ਜ਼ਿਆਦਾਤਰ ਵਿਕਰੀ ਵਾਲੀਆਂ ਹੁੰਦੀਆਂ, ਪਰ ਅੱਜ ਦੋ ਜਰਸੀ ਨਗ ਵਿਕਰੀ ਵਾਲੇ ਆ, ਜਿਨ੍ਹਾਂ ਦੇ ਵਿੱਚੋਂ ਇੱਕ ਵੱਛੀ ਗੱਭਣ ਚੈੱਕ ਪਾਸ ਵੀ ਹੈ। ਸੋ ਬੇਨਤੀ ਹਰੇਕ ਵੀਡੀਓ 'ਚ ਹੀ ਹਰੇਕ ਵੀਰ ਨੂੰ ਕਰੀਦੀ ਹੈ ਵੀ ਜਿਹੜਾ ਵੀ ਨਗ ਤੁਸੀਂ ਖਰੀਦਣਾ ਚਾਹੁੰਦੇ ਹੋ, ਚਾਹੇ ਉਹ ਘੱਟ ਕੀਮਤ ਦੀ ਕੋਈ ਛੋਟੀ ਵੱਛੀ ਹੈ ਜਾਂ ਫੁੱਲ ਪੇਮੈਂਟ ਲਾ ਕੇ ਤੁਸੀਂ ਗਾਂ ਖਰੀਦਦੇ ਹੋ ਜਾਂ ਮੱਝ ਖਰੀਦਦੇ ਹੋ, ਹੱਕ ਹੁੰਦਾ ਵੀ ਤਸੱਲੀ ਕਰੋ ਤੇ ਆਪਦੀ ਸਮਝ ਨਾਲ ਖਰੀਦੋ। ਨੰਬਰ ਸਕਰੀਨ ਉੱਤੇ ਚੱਲੂਗਾ। ਪਸ਼ੂ ਖਰੀਦਣਾ ਤੁਸੀਂ ਆਪਦੀ ਮਰਜ਼ੀ ਦੇ ਨਾਲ, ਆਪਦੀ ਇੱਛਾ ਨਾਲ, ਜਿਹੜਾ ਤੁਹਾਨੂੰ ਜਚੂ। ਆਓ ਸ਼ੁਰੂਆਤ ਜਰਸੀ ਵਹਿੜਾਂ ਤੋਂ ਕਰਦੇ ਹਾਂ। ਪਹਿਲੇ ਨੰਬਰ ਵਾਲੀ ਜਿਹੜੀ ਵੱਛੀ ਹਜੇ ਅਸਰ ਹੈ, ਉਹਦੇ ਤੋਂ ਸ਼ੁਰੂਆਤ ਕਰਾਂਗੇ। ਲੱਖੇ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਲੱਖੇ, ਅੱਜ ਦੋ ਜਰਸੀ ਨਗ ਤੇ ਇੱਕ ਗਾਂ ਦਿਖਾਵਾਂਗੇ ਆਪਾਂ।
ਹਾਂਜੀ ਹਾਂਜੀ।
ਜਿਹੜੀ ਪਹਿਲੇ ਨੰਬਰ ਤੇ ਜਰਸੀ ਵੱਛੀ, ਦੰਦੋਂ ਕਿਵੇਂ ਹੈ?
ਇਹ ਖੀਰੀਆਂ ਹੀ ਦੋਨੇ, ਉਹਨੇ ਇੱਕ ਸਿੱਟਿਆ ਵਾ ਗੱਬਨ ਨੇ।
ਠੀਕ ਹੈ। ਜਿਹੜੀ ਅਸਰ ਹੈ ਹਜੇ ਉਹ ਖੀਰੀ ਹੈ ਬਿਲਕੁਲ।
ਇਹ ਖੀਰੀ ਹੈ ਜੀ।
ਕੀ ਰੇਟ ਰਹਿਣਾ ਬਾਈ?
ਰੇਟ ਇਹਨਾਂ ਦਾ ਫੋਨ ਤੇ ਰਹੂਗਾ ਜੀ।
ਠੀਕ ਹੈ।
ਚੰਗੇ ਰਿਕਾਰਡ ਦੀਆਂ ਜੀ ਇਹ ਫਾਰਮ ਦੀਆਂ, ਆਪਣੇ ਕੋਲ ਵੀਡੀਓ ਵੀ ਆ, ਰਿਕਾਰਡ ਵੀ ਸਾਰਾ ਮਿਲੂ।
ਜਿੱਥੋਂ
ਜੇ ਵੀਡੀਓ ਦੱਸਣਾ ਵੀਡੀਓ ਦੱਸ ਦੇਣਾ, ਜੇ ਕਿਸੇ ਨੇ ਫੋਨ ਤੇ ਪੁੱਛਣਾ ਫੋਨ ਤੇ ਪੁੱਛ।
ਜਿਹੜਾ ਵੀਰ ਪੁੱਛੂਗਾ ਉਹਨੂੰ ਦੱਸੀ ਚੱਲਿਓ।
ਹਾਂਜੀ ਹਾਂਜੀ।
ਖੋਲੀ ਬਾਈ ਪਹਿਲੇ ਨੰਬਰ ਭੱਜਣਗਾ।
ਇਹ ਤੁਰਨਾ ਨਹੀਂ ਇਹਨਾਂ ਨੇ, ਇਹ ਮਤਲਬ ਮਸਾਂ ਹੀ ਖਿੱਚ ਖਿੱਚ ਲਿਆਂਦੀਆਂ ਜੀ, ਰਸਤੇ ਪੈ ਜਾਣੇ ਇਹਨਾਂ ਨੇ ਅੱਜ ਹੀ।
ਅੱਛਾ, ਠੀਕ ਹੈ।
ਹਾਂਜੀ।
ਸੋ ਦੋਸਤੋ, ਇਹ ਵੱਛੀ ਵੇਖ ਲਓ ਪਹਿਲਾਂ ਤੁਸੀਂ ਇਸੇ ਤਰੀਕੇ ਨਾਲ। ਬਾਈ ਕਹਿੰਦਾ ਵੀ ਫਾਰਮ ਚੋਂ ਜਿੱਥੋਂ ਲੈ ਕੇ ਆਏ ਆ ਉੱਥੋਂ ਦੀ ਮੈਂ ਵੀਡੀਓ ਬਣਾ ਕੇ ਲੈ ਆਇਆ, ਡਾਟਾ ਸਾਰਾ ਮਿਲ ਜੂਗਾ। ਰੈੱਡ ਕਲਰ ਦੇ ਵਿੱਚ ਸੋਹਣੀ ਵੱਛੀ ਹੈ, ਹੈ ਦੰਦੋਂ ਖੀਰੀ ਪਰ ਏ ਆਈ ਦੇ ਯੋਗ ਹੈ। ਹੋਰ ਥੋੜੇ ਟਾਈਮ 'ਚ ਤੁਸੀਂ ਇਹਦੀ ਏ ਆਈ ਕਰਵਾ ਸਕਦੇ ਹੋ। ਕੀਮਤ ਫੋਨ ਦੇ ਉੱਤੇ ਹੈ, ਜਿਹਨੂੰ ਪਸੰਦ ਆਵੇ ਤਾਂ ਤੁਸੀਂ ਕਾਲ ਕਰ ਲਿਓ। ਇਹਦੇ ਨਾਲ ਇੱਕ ਗੱਭਣ ਵੱਛੀ ਜਿਹਨੇ ਇੱਕ ਦੰਦ ਬਾਈ ਦੱਸਦਾ ਤੋੜਿਆ। ਲੱਖੇ ਬਾਈ, ਕਿੰਨੇ ਚਿਰ ਦੀ ਗੱਭਣ ਹੈ ਇਹ?
ਇਹ ਤਿੰਨਾਂ ਮਹੀਨਿਆਂ ਤੋਂ ਦਸ ਕੁ ਦਿਨ ਉੱਤੇ ਹੀ ਹੈ ਜੀ।
ਚੈੱਕ ਪਾਸ ਹੋ ਗਈ, ਕਰਵਾ ਸਕਦਾ ਜਿਹਨੇ ਲਿਜਾਣੀ?
ਹਾਂਜੀ ਹਾਂਜੀ। ਕਰਵਾ ਇੱਥੇ ਆਪਣੇ ਘਰ ਦੀ ਗਾਰੰਟੀ ਹੈ, ਘਰੋਂ ਬਾਹਰ ਕੋਈ ਗਾਰੰਟੀ ਨਹੀਂ, ਇੱਥੇ ਕਰਾ ਕੇ ਲੈ ਜਾਂਦੇ।
ਠੀਕ ਠੀਕ ਹੈ। ਥਣ ਇਹਨਾਂ ਦੇ ਕਿਵੇਂ ਆ?
ਚਾਰ ਚਾਰ ਹੀ ਹੈ ਜੀ ਦੋਨਾਂ ਦੇ।
ਠੀਕ ਹੈ, ਮਾੜਾ ਇਹਨੂੰ ਹਿਲਾਈ ਵੱਛੀ ਨੂੰ। ਦੋਸਤੋ, ਇੱਥੇ ਹੀ ਹਿਲਾ ਕੇ ਦਿਖਾ ਦਿੰਨੇ ਆ। ਬਾਈ ਦੱਸਦਾ ਵੀ ਇਹ ਇਹਨਾਂ ਦੇ ਰੱਸੇ ਪਾਏ ਆ ਹੁਣ ਹੀ ਤੇ ਇਹਨਾਂ ਨੇ ਤੁਰਨਾ ਨਹੀਂ। ਬਹੁਤ ਸੋਹਣੇ ਥਣ। ਤਿੰਨ ਮਹੀਨੇ ਤੇ ਦਸ ਦਿਨ ਲਗਭਗ ਤੁਸੀਂ ਇਹ ਮੰਨ ਲਓ ਵੀ ਸਾਢੇ ਤਿੰਨ ਮਹੀਨਿਆਂ ਦੇ ਆਸ-ਪਾਸ ਗੱਭਣ ਚੈੱਕ ਪਾਸ ਵੱਛੀ। ਇੱਕ ਦੰਦ ਇਹਨੇ ਸਿੱਟਤਾ ਹੈ ਤਾਂ ਮਤਲਬ ਇਹ ਦੋਂਦੀ ਹੋ ਗਈ ਹੈ। ਇਹ ਵੱਛੀ ਹਜੇ ਖੀਰੀ ਖੜੀ ਹੈ, ਸੋ ਇਹ ਹਜੇ ਗੱਭਣ ਹੋਣ ਵਾਲੀ ਹੈ। ਡਿਟੇਲ ਸੀਮਨ ਕਿਹੜਾ ਲੱਗਾ ਜਾਂ ਇਹ ਕਿਹੜੇ ਸੀਮਨ ਦੀਆਂ ਆਪ ਉਹ ਬਾਈ ਤੋਂ ਫੋਨ ਤੇ ਪੁੱਛ ਲਿਓ। ਇੱਕ ਤੁਹਾਨੂੰ ਵੈੜ ਦਿਖਾਉਣੇ ਆ ਐਚ ਐਫ ਨਸਲ 'ਚ। ਇਹਦਾ ਸੂਆ ਕਿੰਨਵਾਂ ਲਖੇ?
ਪਹਿਲਾ ਸੂਆ ਜੀ, ਚਾਰ ਦੰਦ।
ਚਾਰ ਦੰਦ ਪਹਿਲਾ ਸੂਆ।
ਹਾਂਜੀ।
ਦਿਨ ਕਿੰਨੇ ਲਊ ਅੰਦਾਜ਼ਾ?
ਇਹਦੇ ਤੇਰਾਂ ਤਰੀਕ ਨੂੰ ਦਿਨ ਪੂਰੇ ਆ ਜੀ।
ਤੇਰਾਂ ਤਰੀਕ ਨੂੰ।
ਹਾਂਜੀ।
ਠੀਕ ਹੈ। ਸੀਮਨ ਡਿਟੇਲ ਇਹਦੀ ਕੋਈ?
ਸੀਮੈਂਟ ਇਹ ਬਰੈਵੋ ਦੀ ਹੈ ਜੀ, A B S ਦੀ, ਤੇ A B S ਦਾ ਮੈਜਿਕ ਲੱਗਿਆ ਨੂੰ ਸੈਕਸਡ।
ਠੀਕ ਹੈ। ਮੈਜਿਕ ਜਿਹੜਾ ਲਾਇਆ ਉਹ ਕਿਹੜੇ ਡਾਕਟਰ ਵੀਰ ਨੇ ਲਾਇਆ ਭਲਾ?
ਉਹ ਆਪਣੇ ਬਰਗਾੜੀ ਵਾਲੇ ਗੁਰਪ੍ਰੀਤ ਗੋਪੀ ਨੇ, ਆਪਣੇ ਪਿੰਡ ਦੀ।
ਗੁਰਪ੍ਰੀਤ ਬਾਈ ਬਰਗਾੜੀ ਤੋਂ।
ਹਾਂਜੀ, ਵੈੜ ਆ ਇਹ, ਜਿਹੜਾ ਦਾ ਰਿਕਾਰਡ ਦੇ ਤਾਂ ਉਹਦੀ ਆਪਣੀ ਫੁੱਲ ਗਾਰੰਟੀ ਹੋਊਗੀ।
ਠੀਕ ਹੈ, ਖੋਲੀ। ਦੋਸਤੋ, ਬਾਈ ਗੁਰਪ੍ਰੀਤ ਬਰਗਾੜੀ ਤੋਂ ਏ ਆਈ ਦੀ ਪ੍ਰੈਕਟਿਸ ਕਰਦਾ, ਕਈ ਵਾਰ ਆਪਣੀ ਵੀਡੀਓ ਚ ਆਇਆ। ਉਸ ਬਾਈ ਨੇ ਇਸ ਵੱਛੀ ਦੀ ਏ ਆਈ ਕੀਤੀ ਹੈ। ਮੈਜਿਕ ਦਾ ਸੈਕਟਰ ਸੀਮਨ ਲੱਗਾ ਹੋਇਆ।
ਢਾਂਚਾ ਦੇਖ ਲਓ, ਥਣ ਸੋਹਣਾ ਰੱਖੂਗੀ, ਹੱਥੀਂ ਚੁਆਈ ਵਾਲਾ, ਚਾਰ ਦੰਦ ਹੈ। ਰੇਟ ਇਹਦਾ ਪੁੱਛਣਾ ਭੁੱਲ ਗਏ, ਉਹ ਆਪਾਂ ਬਾਈ ਤੋਂ ਪੁੱਛ ਲਾਂਗੇ ਜ਼ਰੂਰ। ਹਵਾਨਾ ਫਿਕਸ ਰਹੂਗਾ। ਦਿਨ ਹਜੇ ਕਿੰਨੇ ਕੁ ਲਊ ਅੰਦਾਜ਼ਾ ਲਾ ਕੇ?
ਇਹ ਤੇਰਾਂ ਤਰੀਕ ਨੂੰ ਦਿਨ ਪੂਰੇ ਜੀ।
ਠੀਕ ਹੈ, ਕੀਮਤ ਕੀ ਰੱਖਦੇ ਹੋ ਜੀ?
ਇਹਦਾ ਇੱਕ ਲੱਖ ਪੱਚੀ ਹਜ਼ਾਰ ਰੁਪਏ ਜੀ।
ਇੱਕ ਪੱਚੀ ਡਿਮਾਂਡ ਹੈ, ਤੇਰਾਂ ਤਰੀਕ ਨੂੰ ਦਿਨ ਪੂਰੇ ਹੁੰਦੇ ਆ ਤੇ ਅੱਜ ਤਰੀਕ ਜਿਹੜੀ ਹੈਗੀ ਆ ਦੋਸਤੋ ਉਹ ਪੰਜ ਤਰੀਕ ਹੈ, ਸੋ ਅੱਠ ਦਿਨ ਬਾਕੀ ਹੈ। ਹੋਰ ਤੋਰ ਬਈ,
ਇਹ ਬਈ ਹੁਣੇ ਆਈ ਬਸ, ਅਜੇ ਘੰਟਾ ਕੀ ਹੋਇਆ।
ਹਜੇ ਹੁਣ ਹੀ ਪਹੁੰਚੀ ਹੈ ਬਾਈ ਕੋਲ। ਫਿਕਸ ਹਵਾਨੇ ਦੀ ਰਹੂਗੀ, ਕੱਦ ਕਾਠ ਸੋਹਣਾ ਹੈ, ਢਾਂਚਾ ਬੜਾ ਚੰਗਾ, ਲੱਤਾਂ ਦੀ ਪੂਰੀ ਮਜ਼ਬੂਤ ਹੈ, ਲੱਤਾਂ ਖੋਲ ਕੇ ਤੁਰੂਗੀ ਕਿਉਂਕਿ ਹਵਾਨਾ ਫਿਕਸ ਰਹਿਣਾ। ਅੱਜ ਇੱਕ ਪੱਚੀ ਰੇਟ ਹੈ, ਪਰ ਜਦੋਂ ਨਵਾਈ ਤੇ ਪੂਰੀ ਤਿਆਰ ਹੋਈ ਉਦੋਂ ਤੁਹਾਨੂੰ ਇਹ ਰੇਟ ਜਿਹੜਾ ਉਹ ਬੜਾ ਫਿੱਟ ਆਊਗਾ, ਕਿਉਂਕਿ ਇਸ ਵੈੜ ਦੀ ਤਿਆਰੀ ਆਸ ਕਰ ਸਕਦੇ ਹਾਂ ਬੜੀ ਜ਼ਬਰਦਸਤ ਹੋਊਗੀ। ਸੋ ਹਵਾਨਾ ਦੇਖੋ, ਥਣ ਸੋਹਣੇ ਆ ਦੋਸਤੋ ਚਾਰੇ, ਹਜੇ ਭਲੂਣ ਥੋੜੀ ਥੋੜੀ ਹਵਾਨੇ ਤੇ ਆਉਣ ਲੱਗੀ ਹੈ। ਹਜੇ ਦਿਨ ਤੇਰਾਂ ਤਰੀਕ ਨੂੰ ਪੂਰੇ ਹੁੰਦੇ ਆ, ਬਾਕੀ ਪਸ਼ੂ ਦੇ ਸੂਣ ਦਾ ਕੋਈ ਪਤਾ ਨਹੀਂ ਹੁੰਦਾ, ਕਦੋਂ ਵੀ ਸੂ ਸਕਦਾ ਹੁੰਦਾ। ਫਿਲਹਾਲ ਅਜੇ ਤੇਰਾਂ ਤਰੀਕ ਨੂੰ ਦਿਨ ਪੂਰੇ ਹੋਣਗੇ ਇਸ ਵੱਛੀ ਦੇ, ਚਾਰ ਦੰਦ। ਸੋ ਇਹ ਦੋਸਤੋ ਨਗ ਟੋਟਲ ਤਿੰਨ ਸੀ। ਧੰਨਵਾਦ ਵੀਡੀਓ ਨੂੰ ਲਾਸਟ ਤੱਕ ਦੇਖਣ ਵਾਸਤੇ। ਲਾਸਟ ਤੇ ਫੇਰ ਬੇਨਤੀ ਉਹੀ ਹੈ ਸੇਮ, ਪਸ਼ੂ ਖਰੀਦਣਾ ਤੁਹਾਡੀ ਆਪਣੀ ਇੱਛਾ, ਤੁਹਾਡੀ ਮਰਜ਼ੀ ਹੈ ਤੇ ਤਸੱਲੀ ਕਰਨਾ ਤੁਹਾਡਾ ਹੱਕ ਹੈ। ਸੋ ਆਪਦੀ ਤਸੱਲੀ ਕਰਕੇ ਖਰੀਦਿਆ ਕਰੋ। ਧੰਨਵਾਦ।